ਸਾਡੀ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪੈਨਸ਼ਨ ਦੀ ਤੁਹਾਨੂੰ Live ਅਪਡੇਟ ਦਿਆਂਗੇ। ਅੱਜ ਸ਼ਾਮ ਦੇ ਵਿੱਚ ਕਿਸੇ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨ ਆਈਆਂ ਨੇ, ਨਹੀਂ ਆਈਆਂ, ਤੁਹਾਨੂੰ ਸਿੱਧੀ ਕਲੀਅਰ ਕੱਟ ਗੱਲ ਜਿਹੜੀ ਆ ਇਸ ਵੀਡੀਓ ਦੇ ਵਿੱਚ ਕਰਾਂਗੇ। ਸੋਲਾਂ ਨਵੰਬਰ ਰਾਤ ਦੇ ਸਾਢੇ ਅੱਠ ਵਜੇ ਅਸੀਂ ਇਹ ਵੀਡੀਓ ਬਣਾ ਰਹੇ ਹਾਂ, Live ਆਏ ਹਾਂ ਅਤੇ ਅੱਜ ਦਿਨ ਹੈ ਐਤਵਾਰ ਦਾ। ਸ਼ਾਮ ਦੇ ਲਗਭਗ ਅੱਠ ਵਜੇ ਚੱਲੇ ਅੱਠ ਵਜੇ ਤੱਕ ਦੀ ਅਪਡੇਟ ਤੁਹਾਨੂੰ ਦੇਣੀ ਹੈ। ਪੈਨਸ਼ਨ ਕਿਸੇ ਜ਼ਿਲ੍ਹੇ ਦੇ ਵਿੱਚ ਨਹੀਂ ਆਈ ਹੈ ਅੱਜ, ਕਿਸੇ ਨਵੇਂ ਜ਼ਿਲ੍ਹੇ ਦੇ ਵਿੱਚ, ਪੁਰਾਣੇ ਜ਼ਿਲ੍ਹਿਆਂ ਦੀ ਆਪਾਂ ਗੱਲ ਨਹੀਂ ਕਰ ਰਹੇ, ਕਿਸੇ ਨਵੇਂ ਜ਼ਿਲ੍ਹੇ ਦੇ ਵਿੱਚ ਅੱਜ ਬਿੱਲ ਨਹੀਂ ਪਾਸ ਹੋਏ, ਨਾ ਕਿਸੇ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਆਈ ਹੈ। ਪ੍ਰਮੁੱਖ ਕਾਰਨ ਤੁਹਾਨੂੰ ਅਸੀਂ ਸਵੇਰੇ ਦੱਸਤਾ ਸੀ ਕਿ ਅੱਜ ਐਤਵਾਰ ਤਾਂ ਹੈ ਹੀ ਹੈ, ਦੂਜਾ ਅੱਜ ਸਰਕਾਰੀ ਛੁੱਟੀ ਵੀ ਹੈ। ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦਾ ਅੱਜ ਜਿਹੜਾ ਸ਼ਹੀਦੀ ਦਿਹਾੜਾ ਸੀ, ਜਿਹਦੇ ਕਰਕੇ ਸਮੁੱਚੇ ਜਿਹੜੇ ਸਰਕਾਰੀ ਅਦਾਰੇ ਨੇ ਉਹ ਅੱਜ ਬੰਦ ਸੀ। ਸੋ ਅੱਜ ਪੈਨਸ਼ਨ ਜਾਰੀ ਹੋਣ ਦੀ ਬਹੁਤ ਘੱਟ ਸੰਭਾਵਨਾ ਸੀ ਅਤੇ ਉਹੀ ਹੋਇਆ ਕਿ ਅੱਜ ਪੈਨਸ਼ਨ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਜਾਰੀ ਨਹੀਂ ਹੋਈ ਹੈ। ਸੋ ਜਿੱਥੇ ਹੁਣ ਆਉਂਦੇ ਜਿਹੜੇ ਦਿਨ ਨੇ, ਯਾਨੀ ਕਿ ਕੱਲ੍ਹ ਸੋਮਵਾਰ ਦੇ ਵਿੱਚ ਵਰਕਿੰਗ ਡੇ ਹੋਣ ਕਾਰਨ ਹੋ ਸਕਦਾ ਕੱਲ੍ਹ ਤੜਕੇ ਸਵੇਰੇ ਕੁਛ ਖੇਤਰਾਂ ਦੇ ਵਿੱਚ ਬਿੱਲ ਪਾਸ ਹੋ ਸਕਦੇ ਨੇ ਅਤੇ ਆਉਂਦੇ ਜਿਹੜੇ ਦੋ ਤਿੰਨ ਦਿਨ ਹੋਣਗੇ, ਇਹਨਾਂ ਦਿਨਾਂ ਦੇ ਵਿੱਚ ਬਿੱਲ ਪਾਸ ਹੋਣ ਦੇ ਨਾਲ ਕੁਛ ਖੇਤਰਾਂ ਦੇ ਵਿੱਚ, ਕੁਛ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਜਾਰੀ ਹੋ ਸਕਦੀਆਂ ਨੇ। ਸੋ ਫਿਲਹਾਲ ਪੰਦਰਾਂ ਸੌ ਰੁਪਈਆ ਪੈਨਸ਼ਨਾਂ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਆਉਣਗੀਆਂ। ਪੱਚੀ ਸੌ ਦੀ ਹਾਲੇ ਕੋਈ ਨਾ ਤਾਂ ਪੈਨਸ਼ਨ ਵਧਾਈ ਗਈ ਆ, ਨਾ ਕੋਈ ਲੈਟਰ ਇਸ਼ੂ ਹੋਇਆ, ਨਾ ਕੋਈ ਅਪਡੇਟ ਪੱਚੀ ਸੌ ਨੂੰ ਲੈ ਕੇ ਜਾਰੀ ਕੀਤੀ ਗਈ ਹੈ। ਜਿਹੜੀ ਪਿੱਛੇ ਕੈਬਨਿਟ ਮੀਟਿੰਗ ਵੀ ਹੋਈ ਆ, ਉਹਦੇ ਵਿੱਚ ਵੀ ਕੋਈ ਫੈਸਲਾ ਪੱਚੀ ਸੌ ਪੈਨਸ਼ਨ ਨੂੰ ਲੈ ਕੇ ਨਹੀਂ ਕੀਤਾ ਗਿਆ। ਸੋ ਫਿਲਹਾਲ ਪੰਦਰਾਂ ਸੌ ਪੈਨਸ਼ਨਾਂ ਜਿਹੜੀਆਂ ਨੇ ਜਾਰੀ ਹੋ ਰਹੀਆਂ ਨੇ ਅਤੇ ਜਾਰੀ ਹੋਣਗੀਆਂ। ਸੋ ਆਉਂਦੇ ਦਿਨਾਂ ਦੇ ਵਿੱਚ, ਅਗਲੇ ਤਿੰਨ ਚਾਰ ਦਿਨਾਂ ਦੇ ਵਿੱਚ ਪੈਨਸ਼ਨਾਂ ਕੁਝ ਜ਼ਿਲ੍ਹਿਆਂ ਦੇ ਵਿੱਚ ਜਾਰੀ ਹੋ ਸਕਦੀਆਂ ਨੇ। ਜਿਹੜੇ ਪ੍ਰਮੁੱਖ ਜ਼ਿਲ੍ਹੇ ਆ, ਲੁਧਿਆਣਾ, ਬਠਿੰਡਾ, ਪਟਿਆਲਾ, ਸ੍ਰੀ ਅੰਮ੍ਰਿਤਸਰ ਸਾਹਿਬ, ਇੱਦਾਂ ਜਿਹੜੇ ਚਾਰ ਪੰਜ ਜ਼ਿਲ੍ਹੇ ਹੈਗੇ ਆ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਹਾਲੇ ਟਾਈਮ ਲੱਗ ਸਕਦਾ ਅਤੇ ਅਗਲੇ ਤਿੰਨ ਚਾਰ ਪੰਜ ਦਿਨਾਂ ਦੇ ਵਿੱਚ, ਯਾਨੀ ਕਿ ਕੁੱਲ ਮਿਲਾ ਕੇ ਸਿੱਧੀ ਕਲੀਅਰ ਕੱਟ ਗੱਲ ਕਿ ਅਗਲੇ ਹਫ਼ਤੇ ਦੇ ਵਿੱਚ, ਜਿਹੜਾ ਕੱਲ੍ਹ ਤੋਂ ਸ਼ੁਰੂ ਹੋਣ ਜਾ ਰਿਹਾ, ਕਾਫੀ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਜਾਰੀ ਹੋ ਸਕਦੀਆਂ ਨੇ। ਬਾਕੀ Live ਅਪਡੇਟ ਤੁਹਾਨੂੰ ਦਿੰਦੇ ਰਹਾਂਗੇ। ਧੰਨਵਾਦ ਜੀ।